ਪੇਂਡੂ ਜ਼ਿਮੀਦਾਰ ਪੇਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਦੋ ਨੁਕਰੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਆਹ ਪਦਮ ਘੋੜੇ ਦੀ ਵਛੇਰੀ ਆ ਤੇ ਦੂਜੀ ਇਸੇ ਵਛੇਰੀ ਦੀ ਮਾਂ ਗੀ, ਉਹ ਡੋਡਾਂ ਵਾਲੇ ਅਲੀ ਦੀ ਆ, ਉਹ ਘੋੜੀ ਵੀ ਨੁਕਰੀ ਆ ਦੋਸਤੋ। ਸੋ ਬਾਈ ਵਰਗਿਆਂ ਨੇ ਇਹ ਬਣਿਆ ਤਣਿਆ ਸੈੱਟ ਆ ਜਿਹੜਾ ਸੇਲ ਕਰਨਾ। ਘੋੜੀ ਦੁਬਾਰੇ ਫੇਰ ਨੌਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ ਗਈ। ਸੋ ਜਿਹੜੀ ਇਹ ਵਛੇਰੀ ਆ, ਇਹ ਇਹਦੀ ਉਮਰ ਹੈਗੀ ਆ ਸਾਢੇ ਗਿਆਰਾਂ ਮਹੀਨੇ ਤੇ ਪ੍ਰੋਪਰ ਇਹਦੀ ਮਿਣਤੀ ਵਾਲੀ ਜਿਹੜੀ ਹਾਈਟ ਆ ਉਨਾਹਠ ਇੰਚ ਆ। ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ, ਅਸੀਂ ਕੱਦ ਖੁਦ ਆਪ ਮਿਣਿਆ, ਫੱਟੀ ਵਾਲੀ ਉਨਾਹਠ ਇੰਚ ਹਾਈਟ ਆ ਦੋਸਤੋ। ਤੇ ਬਾਕੀ ਵਛੇਰੀ ਕੱਦ ਕਾਠ ਬਹੁਤ ਜ਼ਿਆਦਾ ਖੁੱਲ੍ਹਾ ਕਰੂਗੀ, ਲੈਂਥ ਬਹੁਤ ਜ਼ਿਆਦਾ ਆ ਤੇ ਅਗਰੈਸ਼ਨ ਬਹੁਤ ਆ। ਬੱਚੀ ਸ਼ੋਅ ਬਹੁਤ ਕਰਦੀ ਆ, ਪਿੱਠ ਪੁੜੇ ਦੀ ਬਾਹਲੀ ਜ਼ਿਆਦਾ ਚੰਗੀ ਆ, ਗੁਲਾਬੀਪਣ ਵੀ ਬੜਾ ਗਾ ਤੇ ਵੈਸੇ ਵੀ ਸਪੌਟਲੈਸ ਆ। ਸੋ ਚੰਗੀ ਬਾਡੀ ਦੀ ਖੁੱਲ੍ਹੀ ਘੋੜੀ ਬਣ ਕੇ ਇਹ ਬਰੀਡਿੰਗ ਵਾਲੀ ਤਿਆਰ ਹੋਊ। ਜਿਹੜੇ ਹਿਸਾਬ ਨਾਲ ਸਾਢੇ ਗਿਆਰਾਂ ਮਹੀਨਿਆਂ ਦੇ ਵਿੱਚ ਇਹਦੀ ਉਨਾਹਠ ਇੰਚ ਪ੍ਰੋਪਰ ਹਾਈਟ ਆ ਨਾ, ਤੁਸੀਂ ਆਪ ਅੰਦਾਜ਼ਾ ਲਾ ਲਓ, ਹਜੇ ਇਹਦੇ ਕੋਲੇ ਬੜਾ ਖੁੱਲ੍ਹਾ ਟਾਈਮ ਪਿਆ ਗਾ। ਕੱਦ ਕਾਠ ਇਹਨੇ ਬਹੁਤ ਚੰਗਾ ਕਰਨਾ, ਪੰਜ ਸਾਲ ਕਿਤੇ ਜਾ ਕੇ ਹੀ ਹੋਣਗੇ ਜਦੋਂ ਤੱਕ ਜਾਨਵਰ ਕੱਦ ਕਾਠ ਕਰਦਾ ਰਹਿੰਦਾ ਗਾ। ਬਹੁਤ ਵੱਡੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ ਦੋਸਤੋ। ਤੇ ਇੱਕ ਤਾਂ ਇਹ ਵਛੇਰੀ ਸੇਲ ਕਰਨੀ ਆ ਤੇ ਜਿਹੜੀ ਆ ਘੋੜੀ ਆ ਇਸੇ ਵਛੇਰੀ ਦੀ ਮਾਂ, ਇਹ ਡੋਡਾਂ ਵਾਲੇ ਅਲੀ ਦੀ ਆਪ, ਤੇ ਇਸ ਵਕਤ ਇਹ ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਡੋਡਾਂ ਵਾਲੇ ਹੰਸ ਤੋਂ, ਚੈਂਪੀਅਨ ਘੋੜੇ ਹੰਸ ਤੋਂ ਇਹ ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹ ਐਤਕੀ ਇਹਨੇ ਤੀਜੀ ਵਾਰੀ ਸੂਣਾ, ਤੀਜੇ ਸੂਏ ਗੱਭਣ ਆ। ਦੂਜੇ ਸੂਏ ਦੀ ਪਦਮ ਵਾਲੀ ਵਛੇਰੀ ਹੋ ਗਈ ਇਹਦੇ ਮਗਰ, ਤੇ ਉਦੋਂ ਪਹਿਲਾਂ ਬਾਈ ਕੋਲੇ ਇਹ ਸੂਈ ਆ ਪਹਿਲੀ ਵਾਰੀ ਵੀ, ਤੇ ਉਸ ਟਾਈਮ ਇਹਨੇ ਵਛੇਰਾ ਦਿੱਤਾ ਸੀ। ਸੋ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ, ਸ਼ੌਕੀਨ ਆ, ਸ਼ੋ ਕੁਆਲਿਟੀ ਆ, ਕੰਨ ਬਹੁਤ ਜ਼ਿਆਦਾ ਛੋਟਾ, ਕੁੰਡੀ ਵਾਲਾ ਪਤਲਾ ਕੰਨ ਆ, ਬਾਡੀ ਬਹੁਤ ਜ਼ਿਆਦਾ ਚੰਗੀ ਆ। ਘੋੜੀ ਦੀ ਜਿਹੜੀ ਹਾਈਟ ਆ ਬਾਹਠ ਦੇ ਘਰਾਂ 'ਚ ਆ, ਬਾਹਠ ਇੰਚ ਤੋਂ ਮਾੜੀ ਮੋਟੀ ਹਵਾ ਸਮਾਨ ਦਬਦੀ ਆਗੀ ਤੇ ਵੈਸੇ ਚੰਗੀ ਬਹੁਤ ਆ ਘੋੜੀ ਵੀ, ਮਜ਼ਬੂਤੀ ਦੇ ਪੱਖ ਤੋਂ, ਸਫਾਈ ਦੇ ਪੱਖ ਤੋਂ, ਕੁਆਲਿਟੀ ਘੋੜੀ ਦੇ ਵਿੱਚ ਵੀ ਬਹੁਤ ਜ਼ਿਆਦਾ ਆ, ਬੱਚੀ ਵੀ ਬਹੁਤ ਜ਼ਿਆਦਾ ਚੰਗੀ ਆ। ਸੋ ਐਡਰੈਸ ਕਰ ਲਓ ਨੋਟ, ਜਿਹਨੇ ਘੋੜੀ ਖਰੀਦਣੀ ਹੋਈ ਜਾਂ ਵਛੇਰੀ ਖਰੀਦਣੀ ਹੋਈ, ਜਾਂ ਜੇ ਤੁਸੀਂ ਬਣਿਆ ਤਣਿਆ ਸੈੱਟ ਵੀ ਲੈਣਾ ਹੋਇਆ ਤਾਂ ਵੀ ਗੱਲਬਾਤ ਹੋ ਜੂ। ਬਾਈ ਜਗਰਾਜ ਦਾ ਨੰਬਰ ਕਰ ਲਓ ਨੋਟ, ਬਾਹਠ ਅੱਠ ਬਿਆਲੀ ਚੁਰੰਜਾ ਸੱਤ ਬਿਆਲੀ। ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਫੂਲੇ ਵਾਲਾ ਪਿੰਡ ਆਗਾ, ਤਕਰੀਬਨ ਇਹ ਸੱਤ ਕੁ ਅੱਠ ਕੁ ਕਿਲੋਮੀਟਰ ਦੂਰ ਹੋਊਗਾ ਭਾਈ ਰੂਪੇ ਤੋਂ, ਤੇ ਉਧਰੋਂ ਰਾਮਪੁਰੇ ਤੋਂ ਵੀ ਇਹ ਦਸ ਬਾਰਾਂ ਕੁ ਕਿਲੋਮੀਟਰ ਹੋਊਗਾ। ਸੈਂਟਰ ਜੇ 'ਚ ਪਿੰਡ ਪੈ ਜਾਂਦਾ ਗਾ। ਬਾਈ ਜਗਰਾਜ ਨੂੰ ਲਾ ਲਿਓ ਫੋਨ। ਜਾਨਵਰ ਦੋਨੇ ਹੀ ਚੰਗੇ ਆ, ਸਾਫ ਸੁਥਰੇ ਆ। ਬਾਈ ਦਾ ਕੋਈ ਵਪਾਰ ਵਪੂਰ ਵਾਲਾ ਕੰਮ ਜਾਂ ਖਰੀਦ ਵੇਚ ਵਾਲਾ ਹੈ ਨਹੀਂ ਗਾ, ਤੇ ਘਰੇ ਹੀ ਦੋ ਤਿੰਨ ਘੋੜੀਆਂ ਬਰੀਡਿੰਗ ਵਾਸਤੇ ਰੱਖੀਆਂ ਹੋਈਆਂ ਨੇ, ਜਦੋਂ ਅੱਗੇ ਸੂ ਪੈਂਦੀਆਂ ਨੇ ਤਾਂ ਉਹਨਾਂ ਦੇ ਬੱਚੇ ਬੁੱਚੇ ਸੇਲ ਕਰ ਦਿੰਦੇ ਆ। ਸੋ ਫੋਨ ਲਾ ਲਿਓ ਜਿਹਨੇ ਚੰਗੀ ਵਛੇਰੀ, ਚੰਗਾ ਕੱਦ ਕਾਠ ਕਰਨ ਵਾਲੀ, ਖੁੱਲ੍ਹੀ ਬਾਡੀ ਦੀ ਬਣਨ ਵਾਲੀ, ਸਮੁੰਦਰ ਲਾਈਨ ਦੀ ਖਰੀਦਣੀ ਹੋਈ ਪਦਮ ਘੋੜੇ ਦੀ ਵਛੇਰੀ, ਤੇ ਜਿਹਨੇ ਘੋੜੀ ਲੈਣੀ ਆ ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ, ਘੋੜੀ ਵੀ ਸਪੌਟਲੈਸ ਆ, ਤੇ ਸਵਾਰੀ ਸਵੂਰੀ ਦੇ ਹੱਕ ਨੂੰ ਵੀ ਕਾਇਮ ਆ, ਨਵਾਂ ਹਾਣ ਆ। ਦੋਨੇ ਵਾਰੀ ਪਹਿਲਾਂ ਇਹ ਬਾਈ ਕੋਲੇ ਸੂਈ ਆ, ਤੀਜੀ ਵਾਰੀ ਹੁਣ ਦੁਬਾਰੇ ਨੌਂ ਮਹੀਨਿਆਂ ਦੀ ਗੱਭਣ ਆ। ਸਾਫ ਸੁਥਰੇ ਦੋਨੇ ਜਾਨਵਰ ਆ। ਫੋਨ ਲਾ ਲਿਓ ਬਾਈ ਨੂੰ।